Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਆਪਣਾ ਮਕਾਨ। ਮਕਾਨ ਨਾਲ ਸਭ ਤੋਂ ਵੱਧ ਢੁਕਵਾਂ ਸ਼ਬਦ ਆਪਣਾ ਹੁੰਦਾ ਹੈ। ਦਸ ਸਾਲ ਦੇ ਅਨਪੜ੍ਹ, ਵੀਹ ਸਾਲ ਦੇ ਬਿਮਾਰ, ਤੀਹ ਸਾਲ ਦੇ ਵਿਹਲੇ, ਚਾਲੀ ਸਾਲ ਦੇ ਕੁਆਰੇ, ਪੰਜਾਹ ਸਾਲ ਦੇ ਨਿਰਸੰਤਾਨ ਅਤੇ ਸੱਠ ਸਾਲ ਦੇ ਬਿਨ ਮਕਾਨ ਵਿਅਕਤੀ ਦੀ ਹਾਲਤ ਕਦੀ ਸੁਧਰ ਨਹੀਂ ਸਕਦੀ। ਜਿਹੜਾ ਦਸ ਸਾਲ ਤੱਕ ਪੜ੍ਹਨ ਨਹੀਂ ਪਿਆ, ਉਹ ਕਦੋਂ ਪੜ੍ਹਨਾ ਸ਼ੁਰੂ ਕਰੇਗਾ? ਜਿਹੜਾ ਵੀਹ ਸਾਲ ਦੀ ਉਮਰ ਵਿੱਚ ਬਿਮਾਰ ਹੈ, ਉਹ ਤੰਦਰੁਸਤ ਕਦੋਂ ਹੋਵੇਗਾ? ਜਿਸ ਨੂੰ ਤੀਹ ਸਾਲ ਦੀ ਉਮਰ ਤੱਕ ਕੰਮ ਕਰਨ ਦੀ ਆਦਤ ਨਹੀਂ ਪਈ, ਉਹ ਸਾਰੀ ਜ਼ਿੰਦਗੀ ਠੱਗੀਆਂ ਠੋਰੀਆਂ ਨਾਲ ਹੀ ਗੁਜ਼ਾਰੇਗਾ। ਜਿਸ ਦਾ ਚਾਲੀ ਸਾਲ ਦੀ ਉਮਰ ਤੱਕ ਵਿਆਹ ਨਹੀਂ ਹੋਇਆ, ਵਿਆਹ ਹੋ ਵੀ ਜਾਵੇ ਦੁਖੀ ਹੀ ਹੋਵੇਗਾ ਅਤੇ ਕਰੇਗਾ। ਜਿਸ ਦੀ ਪੰਜਾਹ ਸਾਲ ਤੱਕ ਸੰਤਾਨ ਪੈਦਾ ਨਹੀਂ ਹੋਈ, ਜੇ ਹੋ ਵੀ ਜਾਵੇ ਜਲਦੀ ਯਤੀਮ ਹੋ ਜਾਵੇਗੀ। ਜਿਸ ਨੇ ਸੱਠ ਸਾਲ ਦੀ ਉਮਰ ਤੱਕ ਮਕਾਨ ਨਹੀਂ ਪਾਇਆ, ਜੇ ਪਾ ਵੀ ਲਵੇ ਤਾਂ ਉਸ ਘਰ ਵਿੱਚ ਸਭ ਤੋਂ ਪਹਿਲਾ ਸਮਾਗਮ ਉਸ ਦੀ ਅੰਤਮ ਅਰਦਾਸ ਹੀ ਹੋਵੇਗੀ। ਜੀਵਨ ਦਾ ਹਰ ਕੰਮ ਕਰਨ ਲਈ ਇੱਕ ਸਮਾਂ ਨਿਸ਼ਚਿਤ ਅਤੇ ਢੁਕਵਾਂ ਹੁੰਦਾ ਹੈ। ਕਿਸੇ ਕੰਮ ਵਿੱਚ ਤੁਸੀਂ ਕੁਝ ਸਾਲਾਂ ਦੀ ਦੇਰੀ ਕਰਕੇ ਵੇਖੋ, ਸਾਰੀ ਉਮਰ ਹਫਦੇ ਰਹੋਗੇ, ਪਰ ਉਹ ਦੇਰੀ ਨਹੀਂ ਨਿਕਲੇਗੀ। ਤੁਸੀਂ ਆਪਣਾ ਵਿਆਹ ਪੰਜ ਸੱਤ ਸਾਲ ਦੇਰ ਨਾਲ ਕਰਕੇ ਵੇਖੋ, ਤੁਹਾਨੂੰ ਆਪਣੀ ਸੰਤਾਨ ਲਈ ਢੁਕਵੇਂ ਰਿਸ਼ਤੇ ਹੀ ਨਹੀਂ ਮਿਲਣਗੇ। ਲਗਭਗ ਚਾਲੀ ਸਾਲ ਦੀ ਉਮਰ ਵਿੱਚ ਮਨੁੱਖ ਨੇ ਆਪਣੀਆਂ ਵੱਡੀਆਂ ਸਮੱਸਿਆਵਾਂ ਹੱਲ ਕਰ ਲਈਆਂ ਹੁੰਦੀਆਂ ਹਨ। ਇਸ ਉਮਰ ਤੱਕ ਵਿੱਦਿਆ ਪ੍ਰਾਪਤੀ ਅਤੇ ਕੁਝ ਵੀ ਨਵਾਂ ਸਿੱਖਣ ਦਾ ਸਮਾਂ ਲੰਘ ਚੁੱਕਾ ਹੁੰਦਾ ਹੈ ਅਤੇ ਪ੍ਰਾਪਤ ਵਿੱਦਿਆ ਦੇ ਸੰਦਰਭ ਵਿੱਚ ਰੋਜ਼ਗਾਰ ਲੱਗ ਚੁੱਕਾ ਹੁੰਦਾ ਹੈ। ਵਿਆਹ ਹੋ ਚੁੱਕਾ ਹੁੰਦਾ ਹੈ, ਬੱਚੇ ਹੋ ਚੁੱਕੇ ਹੁੰਦੇ ਹਨ। ਮਨੁੱਖ ਆਪਣੇ ਆਰਥਿਕ ਵਿਕਾਸ ਦੇ ਅੱਧ ਵਿੱਚ ਪਹੁੰਚ ਚੁੱਕਿਆ ਹੁੰਦਾ ਹੈ। ਜਵਾਨੀ ਲੰਘ ਚੁੱਕੀ ਹੁੰਦੀ ਹੈ, ਬੁਢਾਪਾ ਸ਼ੁਰੂ ਹੋ ਚੁੱਕਾ ਹੁੰਦਾ ਹੈ, ਰੋਮਾਂਸ ਪਿੱਛੇ ਰਹਿ ਗਿਆ ਹੁੰਦਾ ਹੈ, ਯਥਾਰਥ ਉਡੀਕ ਰਿਹਾ ਹੁੰਦਾ ਹੈ ਅਤੇ ਮਾਪਿਆਂ ਵੱਲੋਂ ਮਿਲੀ ਸ਼ਕਲ ਬਦਲ ਚੁੱਕੀ ਹੁੰਦੀ ਹੈ। ਇਹੀ ਉਹ ਸਮਾਂ ਹੁੰਦਾ ਹੈ ਜਦੋਂ ਵਿਅਕਤੀ ਆਪਣਾ ਮਕਾਨ ਉਸਾਰਨਾ ਚਾਹੁੰਦਾ ਹੁੰਦਾ ਹੈ ਅਤੇ ਇਸ ਸੰਬੰਧ ਵਿੱਚ ਉਸਨੇ ਮਕਾਨ ਕਿੱਥੇ ਪਾਉਣਾ ਹੈ, ਕਿਹੋ ਜਿਹਾ ਪਾਉਣਾ ਹੈ ਆਦਿ ਸੰਬੰਧੀ ਕੁਝ ਨਿਰਣੇ ਕਰ ਲਏ ਹੁੰਦੇ ਹਨ। ਇਹ ਉਹ ਸਮਾਂ ਹੁੰਦਾ ਹੈ ਜਦੋਂ ਵਿਅਕਤੀ ਆਪਣਾ ਮਕਾਨ ਉਸਾਰਨਾ ਚਾਹੁੰਦਾ ਹੁੰਦਾ ਹੈ ਅਤੇ ਇਸ ਸੰਬੰਧ ਵਿੱਚ ਉਸਨੇ ਮਕਾਨ ਕਿੱਥੇ ਪਾਉਣਾ ਹੈ, ਕਿਹੋ ਜਿਹਾ ਪਾਉਣਾ ਹੈ ਆਦਿ ਸੰਬੰਧੀ ਕੁਝ ਨਿਰਣੇ ਕਰ ਲਏ ਹੁੰਦੇ ਹਨ। ਬਚਪਨ ਵਿੱਚ ਖੁਸ਼ੀ ਦਾ ਪ੍ਰਮੁੱਖ ਸੋਮਾ ਖਾਣ ਪੀਣ ਵਾਲੀਆਂ ਚੀਜ਼ਾਂ ਹੁੰਦੀਆਂ ਹਨ। ਜਵਾਨੀ ਵਿੱਚ ਖੁਸ਼ੀ ਦਾ ਪ੍ਰਮੁੱਖ ਸਰੋਤ ਪਿਆਰ ਕਰਨ ਵਾਲੀ ਦੂਜੀ ਧਿਰ ਦਾ ਸਾਥ ਹੁੰਦਾ ਹੈ। ਚਾਲੀਵੇਂ ਸਾਲ ਦੇ ਨੇੜੇ-ਤੇੜੇ ਮਨੁੱਖ ਆਪਣੀ ਪਦਵੀ ਵਿੱਚੋਂ ਖੁਸ਼ੀ ਲੱਭਦਾ ਹੈ ਅਤੇ ਉਹ ਆਪਣੀ ਮਾਇਕ ਸਥਿਤੀ ਦੇ ਸੰਦਰਭ ਵਿੱਚ ਸਮਾਜ ਵਿੱਚ ਵਿਚਰਦਾ ਹੈ। ਬੁਢਾਪੇ ਵਿੱਚ ਆਪ ਬਣਾਈ ਹੋਈ ਜਾਇਦਾਦ ਅਤੇ ਇਕੱਤਰ ਕੀਤਾ ਧਨ ਧਰਵਾਸ ਦਿੰਦੇ ਹਨ। ਦੂਜੇ ਸ਼ਬਦਾਂ ਵਿੱਚ ਇਵੇਂ ਕਿਹਾ ਜਾ ਸਕਦਾ ਹੈ ਕਿ ਬਚਪਨ ਵਿੱਚ ਵਿਅਕਤੀ ਫਲ ਖਾਂਦਾ ਹੈ, ਜਵਾਨੀ ਵਿੱਚ ਬੀਜਦਾ ਹੈ, ਅੱਧਖੜ ਉਮਰ ਵਿੱਚ ਰਾਖੀ ਕਰਦਾ ਹੈ ਅਤੇ ਬੁਢਾਪੇ ਵਿੱਚ ਆਪਣੇ ਬਾਗ ਬਗੀਚੇ ਨੂੰ ਵੇਖ-ਵੇਖ ਖੁਸ਼ ਹੁੰਦਾ ਜਾਂ ਝੂਰਦਾ ਹੈ।
ਜਦੋਂ ਤੱਕ ਵਿਆਹ ਨਹੀਂ ਹੁੰਦਾ, ਮਨੁੱਖ ਦੀ ਸਾਰੀ ਸੋਚ ਵਿਆਹ ਉੱਤੇ ਕੇਂਦਰਿਤ ਹੁੰਦੀ ਹੈ। ਜਦੋਂ ਵਿਅਕਤੀ ਟੱਬਰ ਉਸਾਰ ਲੈਂਦਾ ਹੈ, ਤਾਂ ਉਸ ਦੀ ਸਾਰੀ ਸੋਚ ਆਪਣਾ ਘਰ ਉਸਾਰਨ ਦੀ ਕਲਪਨਾ ਉੱਤੇ ਕੇਂਦਰਿਤ ਹੋ ਜਾਂਦੀ ਹੈ। ਮਕਾਨ ਦਾ ਸੰਕਲਪ ਪਰਿਵਾਰ ਦੇ ਸੰਕਲਪ ਉਪਰੰਤ ਉਸਰਦਾ ਹੈ। ਹਰ ਇੱਕ ਵਿਅਕਤੀ ਆਪਣਾ ਘਰ ਉਸਾਰਨਾ ਚਾਹੁੰਦਾ ਹੈ। ਇਹ ਇੱਛਾ ਕਿੰਨੇ ਹੀ ਸਾਲ ਮਨੁੱਖ ਦੇ ਦਿਲ ਦਿਮਾਗ ਨੂੰ ਘੇਰੀ ਰੱਖਦੀ ਹੈ। ਪੁਰਸ਼ ਦੇ ਮੁਕਾਬਲੇ ਇਸਤਰੀ ਵਿੱਚ ਇਹ ਇੱਛਾ ਵਧੇਰੇ ਪ੍ਰਬਲ ਹੁੰਦੀ ਹੈ। ਪੁਰਸ਼ ਰੁਜ਼ਗਾਰ ਦੇ ਸੰਦਰਭ ਵਿੱਚ ਸੰਸਾਰ ਨੂੰ ਵੇਖਦਾ ਹੈ, ਜਦੋਂ ਕਿ ਇਸਤਰੀ ਆਪਣੇ ਪਰਿਵਾਰ ਅਤੇ ਘਰ ਦੇ ਸੰਦਰਭ ਵਿੱਚ ਸੰਸਾਰ ਵਿੱਚ ਵਿਚਰਦੀ ਹੈ। ਆਪਣੇ ਚੰਗੇ, ਸੋਹਣੇ, ਸਾਫ਼ ਅਤੇ ਖੁੱਲ੍ਹੇ ਮਕਾਨ ਦੀ ਇੱਛਾ ਪੁਰਸ਼ ਦੇ ਮੁਕਾਬਲੇ ਇਸਤਰੀ ਨੂੰ ਵਧੇਰੇ ਹੁੰਦੀ ਹੈ, ਕਿਉਂਕਿ ਇਸਤਰੀ ਸਿਰ ਲੁਕਾਉਣ ਦੀ ਛੱਤ ਹੀ ਨਹੀਂ ਲੱਭਦੀ, ਆਪਣੇ ਅਤੇ ਆਪਣੇ ਪਰਿਵਾਰ ਲਈ ਮਾਣ ਸਤਿਕਾਰ ਅਤੇ ਇੱਜ਼ਤ ਦੇ ਨਿੱਘਰ ਆਧਾਰ ਵੀ ਲੱਭਦੀ ਹੈ। ਜਿਨ੍ਹਾਂ ਦਾ ਆਪਣਾ ਘਰ ਨਹੀਂ ਹੁੰਦਾ, ਉਹਨਾਂ ਕੋਲ ਭਾਵੇਂ ਹੋਰ ਕੁਝ ਵੀ ਹੋਵੇ, ਉਹਨਾਂ ਨੂੰ ਆਪਣੇ ਸੌਖੇ ਅਤੇ ਸੰਪੂਰਨ ਹੋਣ ਦਾ ਅਹਿਸਾਸ ਨਹੀਂ ਹੁੰਦਾ। ਆਪਣੇ ਘਰ ਵਿੱਚ ਵਸਣ ਵਾਲੇ ਪਤੀ ਪਤਨੀ ਦੇ ਮੁਕਾਬਲੇ ਕਿਰਾਏ ਦੇ ਮਕਾਨ ਵਿੱਚ ਰਹਿਣ ਵਾਲੇ ਪਤੀ ਪਤਨੀ ਵਧੇਰੇ ਰੁੱਸਦੇ ਅਤੇ ਲੜਦੇ ਹਨ। ਆਤਮਿਕ ਸ਼ਾਂਤੀ, ਸੁੱਖ ਦੀ ਨੀਂਦਰ ਆਪਣੇ ਘਰ ਵਿੱਚ ਹੀ ਲੱਭਦੀ ਹੈ। ਕਿਰਾਏ ਦੇ ਮਕਾਨ ਵਿੱਚ ਵਿਚਰਦਿਆਂ ਹਰ ਰੋਜ਼ ਇਹ ਅਹਿਸਾਸ ਹੁੰਦਾ ਹੈ ਕਿ ਇਸ ਘਰੋਂ ਇੱਕ ਦਿਨ ਚਲੇ ਜਾਣਾ ਹੈ। ਇਸੇ ਕਰਕੇ ਕਿਰਾਏ ਦੇ ਮਕਾਨ ਵਿੱਚ ਆਪਾ ਵਿਕਸਿਤ ਹੋਣ ਦੀ ਥਾਂ ਸੁੰਗੜਦਾ ਹੈ। ਮਾਲਕ ਮਕਾਨ ਅਤੇ ਕਿਰਾਏਦਾਰ ਦਾ ਰਿਸ਼ਤਾ ਹੀ ਅਜਿਹਾ ਹੁੰਦਾ ਹੈ ਕਿ ਲਗਭਗ ਹਰ ਹਾਲਤ ਵਿੱਚ ਇਸ ਨੇ ਅੰਤ ਨੂੰ ਵਿਗੜਨਾ ਹੀ ਹੁੰਦਾ ਹੈ। ਮਾਲਕ ਮਕਾਨ ਅਤੇ ਕਿਰਾਏਦਾਰ ਵਿੱਚ ਵਿਗੜਿਆ ਰਿਸ਼ਤਾ ਦੋਹਾਂ ਧਿਰਾਂ ਦੀ ਸੁੱਖ ਸ਼ਾਂਤੀ ਨੂੰ ਚੱਟ ਜਾਂਦਾ ਹੈ। ਜਿਹੜੇ ਕਿਰਾਏਦਾਰ ਕਿਰਾਏ ਦੇ ਮਕਾਨ ਉੱਤੇ ਕਬਜ਼ਾ ਕਰ ਲੈਂਦੇ ਹਨ, ਉਹ ਸੌਖੇ ਭਾਵੇਂ ਹੁੰਦੇ ਹੋਣਗੇ, ਪਰ ਉਹ ਸੁਖੀ ਨਹੀਂ ਹੁੰਦੇ। ਉਹਨਾਂ ਨੂੰ ਜਦੋਂ ਆਪਣੀ ਵਧੀਕੀ ਦਾ ਅਹਿਸਾਸ ਹੁੰਦਾ ਹੈ, ਉਦੋਂ ਤੱਕ ਉਹ ਚਿੰਤਾ ਅਤੇ ਤਣਾਅ ਦੀਆਂ ਉਪਜਾਈਆਂ ਕਈ ਬਿਮਾਰੀਆਂ ਵਿੱਚ ਘਿਰ ਚੁੱਕੇ ਹੁੰਦੇ ਹਨ। ਆਪਣਾ ਮਕਾਨ ਉਸਾਰਨਾ ਮੁਸੀਬਤ ਨਹੀਂ, ਇੱਕ ਚੁਣੌਤੀ ਹੈ ਅਤੇ ਇੱਕ ਅਵਸਰ ਵੀ ਹੈ। ਇਹ ਕੁਝ ਮੁੱਲਵਾਨ ਸਿਰਜਣ ਦਾ ਅਮਲ ਹੁੰਦਾ ਹੈ। ਜਿਵੇਂ ਮੰਗੀ ਹੋਈ ਕਲਮ ਨਾਲ ਪ੍ਰੇਮ ਪੱਤਰ ਨਹੀਂ ਲਿਖਿਆ ਜਾ ਸਕਦਾ, ਉਵੇਂ ਹੀ ਕਿਸੇ ਦੂਜੇ ਦੇ ਬਣਾਏ ਮਕਾਨ ਵਿੱਚ ਰਹਿੰਦਿਆਂ ਜ਼ਿੰਦਗੀ ਦੀ ਕਵਿਤਾ ਸੁਣੀ ਤਾਂ ਜਾ ਸਕਦੀ ਹੈ, ਪਰ ਉਸ ਦੇ ਅਰਥ ਆਪਣੇ ਘਰ ਵਿੱਚ ਹੀ ਸਮਝ ਆਉਂਦੇ ਹਨ। ਜੇ ਮਕਾਨ ਪਾਉਣਾ ਇੱਕ ਮਹਿੰਗੀ ਗਲਤੀ ਹੈ, ਤਾਂ ਵੀ ਇਹ ਗਲਤੀ ਸਭਨਾਂ ਚੰਗੇ ਬੰਦਿਆਂ ਵੱਲੋਂ ਕੀਤੇ ਜਾਣ ਯੋਗ ਹੈ। ਚੰਗੇ ਅਤੇ ਵੱਡੇ ਕੰਮ ਅਕਸਰ ਔਖਿਆਂ ਹੋ ਕੇ ਹੀ ਕੀਤੇ ਜਾਂਦੇ ਹਨ, ਪਰ ਇਹਨਾਂ ਨੂੰ ਕਰਨ ਉਪਰੰਤ ਹਮੇਸ਼ਾ ਬੜੀ ਸੌਖ ਹੁੰਦੀ ਹੈ। ਜਿਹੜੇ ਮਕਾਨ ਉਸਾਰਨ ਵਿਰੁੱਧ ਦਲੀਲਾਂ ਦਿੰਦੇ ਹਨ, ਉਹ ਉਹਨਾਂ ਪਰੇਸ਼ਾਨ ਅਤੇ ਮਾਯੂਸ ਲੋਕਾਂ ਵਿੱਚੋਂ ਹੁੰਦੇ ਹਨ ਜਿਹੜੇ ਵਿਆਹ ਨੂੰ ਇੱਕ ਖਲਜਗਣ ਮੰਨਦੇ ਹਨ ਅਤੇ ਜਿਹੜੇ ਸੰਤਾਨ ਨੂੰ ਇੱਕ ਮੁਸੀਬਤ ਸਮਝਦੇ ਹਨ। ਇਹਨਾਂ ਨੂੰ ਕੋਈ ਪੁੱਛੇ, ਕਿੰਨਾ ਚੰਗਾ ਹੁੰਦਾ ਜੇ ਤੁਹਾਡੇ ਮਾਪੇ ਵੀ ਵਿਆਹ ਜਾਂ ਮਕਾਨ ਬਾਰੇ ਇਵੇਂ ਹੀ ਸੋਚਦੇ ਹੁੰਦੇ।
ਮਕਾਨ ਉਸਾਰਨ ਦੇ ਪੱਖ ਵਿੱਚ ਬਹੁਤ ਕੁਝ ਕਿਹਾ ਜਾ ਸਕਦਾ ਹੈ, ਪਰ ਇਸ ਦੇ ਵਿਰੋਧ ਵਿੱਚ ਜਾਣ ਵਾਲੀ ਹਰ ਦਲੀਲ ਵਿੱਚ ਮਕਾਰੀ ਅਤੇ ਚਲਾਕੀ ਛੁਪੀ ਹੁੰਦੀ ਹੈ। ਮਕਾਨ ਉਸਾਰਨਾ ਇੱਕ ਮੁਸੀਬਤ ਹੈ ਨਹੀਂ, ਇਹ ਮੁਸੀਬਤ ਬਣਾ ਦਿੱਤੀ ਗਈ ਹੈ। ਸਭ ਕੁਝ ਇਤਨਾ ਮਹਿੰਗਾ ਹੋ ਗਿਆ ਹੈ ਕਿ ਮਕਾਨ ਉਸਾਰਨ ਦੇ ਖਿਆਲ ਨਾਲ ਹੀ ਡਰ ਆਉਣ ਲੱਗ ਪੈਂਦਾ ਹੈ। ਮੁਸੀਬਤ ਭਾਵੇਂ ਕਿਤਨੀ ਵੀ ਵੱਡੀ ਹੋਵੇ, ਤਾਂ ਵੀ ਵਿਉਂਤ ਅਤੇ ਸਬਰ ਨਾਲ ਉਸ ਨੂੰ ਹੱਲ ਕੀਤਾ ਜਾ ਸਕਦਾ ਹੈ। ਲੰਮੇ ਪੈਂਡੇ ਨੂੰ ਤੈਅ ਕਰਨ ਦੇ ਦੋ ਤਰੀਕੇ ਹੁੰਦੇ ਹਨ, ਤੇਜ਼-ਤੇਜ਼ ਟੁਰਨਾ ਅਤੇ ਸਵਖਤੇ ਟੁਰ ਪੈਣਾ। ਪੈਂਡਾ ਤੇਜ਼ ਟੁਰਨ ਨਾਲ ਥਕਾ ਦਿੰਦਾ ਹੈ, ਜਦੋਂ ਕਿ ਸਵਖਤੇ ਟੁਰਨ ਨਾਲ ਸਵੈ ਵਿਸ਼ਵਾਸ ਪ੍ਰਦਾਨ ਕਰਦਾ ਹੈ। ਪੈਂਡਾ ਭਾਵੇਂ ਕਿੰਨਾ ਵੀ ਲੰਮਾ ਹੋਵੇ, ਲਗਾਤਾਰ ਟੁਰਦੇ ਰਹਿਣ ਨਾਲ ਉਹ ਖਤਮ ਹੋ ਹੀ ਜਾਂਦਾ ਹੈ। ਸੁਨਹਿਰੀ ਅਸੂਲ ਹੈ, ਜਿੱਥੇ ਇਕੱਲਿਆਂ ਜਾ ਸਕਦੇ ਹੋ, ਸਾਥ ਦੀ ਉਡੀਕ ਨਾ ਕਰੋ ਅਤੇ ਜੋ ਕੰਮ ਕਰਨਾ ਜ਼ਰੂਰੀ ਹੋਵੇ ਉਸ ਲਈ ਬਹਾਨੇ ਨਾ ਲੱਭੋ। ਮਕਾਨ ਪਾਉਣ ਦੇ ਸੰਬੰਧ ਵਿੱਚ ਸਭ ਤੋਂ ਵੱਡਾ ਕੰਮ ਮਕਾਨ ਪਾਉਣ ਦਾ ਫੈਸਲਾ ਕਰਨਾ ਹੁੰਦਾ ਹੈ। ਇਹ ਫੈਸਲਾ ਜਿਤਨੀ ਦ੍ਰਿੜਤਾ ਨਾਲ ਕੀਤਾ ਜਾਵੇ, ਉਤਨਾ ਹੀ ਉਸ ਨੂੰ ਸਿਰੇ ਚੜ੍ਹਾਉਣਾ ਸੌਖਾ ਹੁੰਦਾ ਹੈ। ਛੋਟਾ ਪਰਿਵਾਰ ਅਤੇ ਬੱਚਤ ਦੀ ਆਦਤ ਖੁਸ਼ਹਾਲੀ ਦਾ ਆਧਾਰ ਹੁੰਦੇ ਹਨ। ਪਹਿਲੇ ਇੱਕ ਲੱਖ ਰੁਪਏ ਬਚਾਉਣੇ ਹੀ ਔਖੇ ਹੁੰਦੇ ਹਨ। ਇਸ ਉਪਰੰਤ ਬਚਾਈ ਹੋਈ ਰਕਮ ਆਪੇ ਵੱਧਦੀ ਰਹਿੰਦੀ ਹੈ ਅਤੇ ਬੱਚਤ ਦੀ ਆਦਤ ਪੱਕ ਜਾਂਦੀ ਹੈ। ਬੱਚਤ ਕਰਨ ਦੀ ਆਦਤ ਫਜ਼ੂਲ ਖਰਚੀ ਨੂੰ ਰੋਕਦੀ ਹੈ, ਜੀਵਨ ਨੂੰ ਨਵੇਂ ਅਰਥ ਪ੍ਰਦਾਨ ਕਰਦੀ ਹੈ ਅਤੇ ਇਸ ਨਾਲ ਅਪਹੁੰਚ ਵਸਤਾਂ ਵੀ ਨੇੜੇ ਪ੍ਰਤੀਤ ਹੋਣ ਲੱਗ ਪੈਂਦੀਆਂ ਹਨ। ਬੱਚਤ ਨਾਲ ਘਰੇਲੂ ਸੰਬੰਧ ਕੂਲੇ ਅਤੇ ਸੁਖਾਵੇਂ ਹੋ ਜਾਂਦੇ ਹਨ ਅਤੇ ਕਾਹਲ ਦੀ ਥਾਂ ਸੰਜਮ ਅਤੇ ਸੰਕੋਚ ਲੈ ਲੈਂਦੇ ਹਨ। ਜ਼ਿੰਦਗੀ ਦੇ ਵੱਡੇ ਫੈਸਲੇ, ਸਾਡੇ ਜੀਵਨ ਦਾ ਕਾਇਆਕਲਪ ਕਰਨ ਵਾਲੇ ਫੈਸਲੇ ਬੱਚਤ ਵਾਲੇ ਪੈਸਿਆਂ ਨਾਲ ਹੀ ਸਿਰੇ ਚੜ੍ਹਦੇ ਹਨ। ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਪੈਸੇ ਤੋਂ ਬਿਨਾਂ ਤਾਂ ਕੁਝ ਵੀ ਸੰਭਵ ਨਹੀਂ ਹੁੰਦਾ। ਬੱਚਤ ਅਤੇ ਸੰਜਮ ਹਰ ਮੁਸੀਬਤ ਨੂੰ ਬਰਦਾਸ਼ਤ ਕਰਨ ਦਾ ਬਲ, ਸਾਹਸ, ਧੀਰਜ ਅਤੇ ਸਮਰੱਥਾ ਪ੍ਰਦਾਨ ਕਰਦੇ ਹਨ। ਮਕਾਨ ਉਸਾਰਨ ਲਈ ਪੈਸੇ ਨਾਲੋਂ ਵੀ ਵਧੇਰੇ ਲੋੜ ਮਨੋਬਲ ਦੀ ਹੁੰਦੀ ਹੈ। ਮਕਾਨ ਪਾਉਣ ਸਮੇਂ ਤੁਹਾਨੂੰ ਗਿਆਨ ਹੋਵੇਗਾ ਕਿ ਤੁਹਾਡੇ ਵਿੱਚ ਮੋਰਚੇ ਤੇ ਡਟੇ ਰਹਿਣ ਦੀ ਹਿੰਮਤ ਕਿਤਨੀ ਹੈ। ਜਿਹੜੇ ਲੋਕ ਮਕਾਨ ਉਸਾਰਦੇ ਹਨ, ਉਹ ਸ਼ਾਹਜਹਾਨ ਦੇ ਪ੍ਰਸ਼ੰਸਕ ਬਣ ਜਾਂਦੇ ਹਨ। ਮਕਾਨ ਆਪਣੀਆਂ ਆਦਤਾਂ ਅਨੁਸਾਰ ਪਾਉਣਾ ਚਾਹੀਦਾ ਹੈ, ਕਿਸੇ ਦੀ ਨਕਲ ਮਾਰ ਕੇ ਨਹੀਂ। ਜਦੋਂ ਵੀ ਨਕਲ ਕਰੋਗੇ, ਉਦੋਂ ਹੀ ਗਲਤੀ ਹੋਵੇਗੀ। ਮਕਾਨ ਵਿੱਚ ਤੁਸੀਂ ਰਹਿਣਾ ਹੈ, ਸਲਾਹ ਦੇਣ ਵਾਲਿਆਂ ਨੇ ਨਹੀਂ। ਜਿਸ ਨੇ ਹੁਣੇ-ਹੁਣੇ ਮਕਾਨ ਪਾਇਆ ਹੋਵੇ ਅਤੇ ਜਿਹੜਾ ਆਪਣੇ ਮਕਾਨ ਵਿੱਚ ਰਹਿਣ ਲੱਗ ਪਿਆ ਹੋਵੇ, ਉਸ ਦੀ ਸਲਾਹ ਲਵੋ, ਪਰ ਮੰਨੋ ਆਪਣੇ ਦਿਲ ਦੀ। ਹਰ ਵਿਅਕਤੀ ਆਪਣੀ ਨਿੱਜੀ ਪਸੰਦ ਅਤੇ ਆਰਥਿਕ ਸਥਿਤੀ ਅਨੁਸਾਰ ਸਲਾਹ ਦਿੰਦਾ ਹੈ ਅਤੇ ਜ਼ਰੂਰੀ ਨਹੀਂ ਕਿ ਇਹ ਸਲਾਹ ਤੁਹਾਡੀ ਸਥਿਤੀ ਅਨੁਸਾਰ ਹੋਵੇ। ਜਿਹੜੇ ਆਦਰਸ਼ਵਾਦ ਦੇ ਸਹਾਰੇ ਮਕਾਨ ਪਾਉਂਦੇ ਹਨ, ਉਹ ਪਾਣੀ ਉੱਤੇ ਟੁਰਨ ਦਾ ਅਮਲ ਕਰ ਰਹੇ ਹੁੰਦੇ ਹਨ।
ਮਕਾਨ ਸੁਚੇਤ ਹੋ ਕੇ ਪਾਉਣਾ ਚਾਹੀਦਾ ਹੈ ਅਤੇ ਆਪਣੇ ਬਟੂਏ ਦੇ ਖੇਤਰਫਲ ਅਨੁਸਾਰ ਹੀ ਪਾਉਣਾ ਚਾਹੀਦਾ ਹੈ। ਮਕਾਨ ਇਸ ਵਿਉਂਤ ਨਾਲ ਉਸਾਰਨਾ ਚਾਹੀਦਾ ਹੈ ਕਿ ਉਹ ਸੰਪੂਰਨ ਹੋਵੇ, ਕਿਉਂਕਿ ਅਧੂਰਾ ਮਕਾਨ ਪਰੇਸ਼ਾਨ ਕਰਦਾ ਰਹਿੰਦਾ ਹੈ। ਮਕਾਨ ਉਸਾਰਨ ਲਈ ਥਾਵਾਂ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ, ਇੱਕ ਉਹ ਜਿਨ੍ਹਾਂ ਦਾ ਅਤੀਤ ਹੁੰਦਾ ਹੈ, ਦੂਜੀਆਂ ਉਹ ਜਿਨ੍ਹਾਂ ਦਾ ਭਵਿੱਖ ਹੁੰਦਾ ਹੈ। ਥਾਂ ਦੀ ਚੋਣ ਤੋਂ ਪਤਾ ਲੱਗ ਜਾਵੇਗਾ ਕਿ ਤੁਸੀਂ ਅਤੀਤ ਮੁਖੀ ਹੋ ਜਾਂ ਭਵਿੱਖਵਾਦੀ ਹੋ। ਤੁਸੀਂ ਜੇਲ੍ਹ ਦੇ ਕੋਲ ਰਹਿੰਦੇ ਹੋ ਜਾਂ ਯੂਨੀਵਰਸਿਟੀ ਦੇ ਗੁਆਂਢ ਵਿੱਚ। ਇਹ ਦੋਵੇਂ ਥਾਵਾਂ ਵਿੱਚੋਂ ਕੀਤੀ ਚੋਣ ਹੀ ਤੁਹਾਡੀ ਸੋਚ ਨੂੰ ਸਪਸ਼ਟ ਕਰ ਦੇਵੇਗੀ। ਮਕਾਨ ਪਾਉਣ ਸਮੇਂ ਤੁਹਾਨੂੰ ਪੂੰਜੀਵਾਦ ਅਤੇ ਸਮਾਜਵਾਦ ਦੋਵਾਂ ਦੇ ਅਰਥ ਚੰਗੀ ਤਰ੍ਹਾਂ ਸਮਝ ਆ ਜਾਣਗੇ। ਮਕਾਨ ਬਣਾਉਣ ਦਾ ਗਿਆਨ ਅਤੇ ਅਨੁਭਵ ਦੋਹਾਂ ਵਿੱਚ ਵਾਧਾ ਹੁੰਦਾ ਹੈ। ਮਕਾਨ ਉਸਾਰਨਾ ਆਪਣੇ ਬੱਚੇ ਨੂੰ ਪਾਲਣ ਵਾਂਗ ਹੁੰਦਾ ਹੈ। ਇਹ ਦੋਹਾਂ ਦੀ ਉਸਾਰੀ ਦੇ ਨੇਮ ਸਾਂਝੇ ਹਨ। ਬੱਚੇ ਨੂੰ ਮਾਂ ਪਾਲਦੀ ਹੈ, ਮਕਾਨ ਪੁਰਸ਼ ਉਸਾਰਦਾ ਹੈ। ਪੁਰਸ਼ ਦੁਖੀ ਵੀ ਹੁੰਦਾ ਹੈ, ਉਸ ਨੂੰ ਬਹੁਤ ਕੁਝ ਗੁਆਉਣ ਦਾ ਅਹਿਸਾਸ ਵੀ ਹੁੰਦਾ ਹੈ, ਪਰ ਕੁਝ ਨਵਾਂ ਪ੍ਰਾਪਤ ਕਰਨ ਦੀ ਖੁਸ਼ੀ ਵੀ ਹੁੰਦੀ ਹੈ। ਜਿਹੜਾ ਮਕਾਨ ਪਾ ਰਿਹਾ ਹੋਵੇ ਉਸ ਨੂੰ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਪਹਿਲਾਂ ਹੀ ਬੜੇ ਤੰਗ ਅਤੇ ਪਰੇਸ਼ਾਨ ਹੋਇਆ ਹੁੰਦਾ ਹੈ। ਮਕਾਨ ਪਾਉਣਾ ਸੌਖਾ ਹੁੰਦਾ ਹੈ, ਪਰ ਉਸ ਨੂੰ ਸਾਂਭਣਾ ਅਤੇ ਸਾਫ਼ ਸੁਥਰਾ ਰੱਖਣਾ ਕਦੇ ਵੀ ਸੌਖਾ ਨਹੀਂ ਹੁੰਦਾ। ਜੇ ਮਕਾਨ ਪੂਰਾ ਨਹੀਂ ਕਰੋਗੇ ਤਾਂ ਤੁਹਾਨੂੰ ਉਸ ਦਾ ਪੂਰਾ ਹੋਇਆ ਭਾਗ ਨਹੀਂ, ਸਗੋਂ ਅਧੂਰਾ ਰਹਿ ਗਿਆ ਭਾਗ ਹੀ ਦਿਖਾਈ ਦੇਵੇਗਾ। ਪਹਿਲਾਂ ਖੂਬ ਗੰਦ ਪੈਂਦਾ ਹੈ, ਫਿਰ ਸਭ ਕੁਝ ਸਿਮਟਦਾ ਜਾਂਦਾ ਹੈ, ਫਿਰ ਮਕਾਨ ਨਿਖਰਦਾ ਹੈ, ਬੋਲਦਾ ਹੈ, ਮੁਸਕਰਾਉਂਦਾ ਹੈ, ਚੁੱਪ ਚਪੀਤੇ ਸਾਡੀ ਸਮੁੱਚੀ ਸ਼ਖਸੀਅਤ ਉੱਤੇ ਟਿੱਪਣੀ ਕਰਦਾ ਹੈ। ਜਿਉਂ-ਜਿਉਂ ਪੈਸੇ ਮੁੱਕਦੇ ਜਾਂਦੇ ਹਨ, ਤਿਉਂ-ਤਿਉਂ ਉਸਰ ਰਹੇ ਅਤੇ ਨਿਖਰ ਰਹੇ ਮਕਾਨ ਨਾਲ ਪਰਿਵਾਰ ਦੇ ਜੀਆਂ ਦਾ ਮੋਹ ਵੱਧਦਾ ਜਾਂਦਾ ਹੈ। ਇਹ ਤੁਹਾਡੀ ਵਿਉਂਤ ਉੱਤੇ ਨਿਰਭਰ ਕਰਦਾ ਹੈ ਕਿ ਮਕਾਨ ਬਣਾਉਂਦਿਆਂ ਤੁਹਾਨੂੰ ਨੀਂਦਰ ਕਿਹੋ ਜਿਹੀ ਆਉਂਦੀ ਹੈ। ਕਹਿੰਦੇ ਹਨ, ਜਿਹੜਾ ਸਾਰਾ ਉਧਾਰ ਚੁੱਕ ਕੇ ਮਕਾਨ ਉਸਾਰਦੇ ਹਨ, ਉਹਨਾਂ ਦਾ ਮਕਾਨ ਜਲਦੀ ਵਿਕ ਜਾਂਦਾ ਹੈ। ਮਕਾਨ ਉਸਾਰਨ ਲਈ ਬਹੁਤਾ ਸਰਮਾਇਆ ਆਪਣਾ ਹੋਣਾ ਚਾਹੀਦਾ ਹੈ ਅਤੇ ਲਏ ਉਧਾਰ ਨੂੰ ਉਤਾਰਨ ਲਈ ਸਪਸ਼ਟ ਸਾਧਨ ਹੋਣੇ ਚਾਹੀਦੇ ਹਨ। ਉਧਾਰ ਲੈ ਕੇ ਵਰਤੇ ਹੋਏ ਪੈਸੇ ਵਾਪਸ ਕਰਨੇ ਬੜੇ ਔਖਾ ਕੰਮ ਹੈ, ਪਰ ਜੇ ਉਧਾਰ ਉਤਾਰਨ ਦੀ ਨੀਤ ਹੋਵੇ ਤਾਂ ਉਧਾਰ ਉਤਾਰਦਿਆਂ ਦੇਰ ਨਹੀਂ ਲੱਗਦੀ। ਮਕਾਨ ਪਾਉਣ ਸਮੇਂ ਪਤਨੀ ਦਾ ਸਹਿਯੋਗ ਬੜਾ ਮਹੱਤਵਪੂਰਨ ਹੁੰਦਾ ਹੈ। ਪਤੀ ਨੂੰ ਮਕਾਨ ਇਸ ਨੀਅਤ ਨਾਲ ਉਸਾਰਨਾ ਚਾਹੀਦਾ ਹੈ ਜਿਵੇਂ ਪਤਨੀ ਨੂੰ ਦਿੱਤਾ ਜਾਣ ਵਾਲਾ ਤੋਹਫ਼ਾ ਤਿਆਰ ਕੀਤਾ ਜਾ ਰਿਹਾ ਹੋਵੇ। ਪਤਨੀ ਨੂੰ ਸੋਹਣੇ ਮਕਾਨ ਤੋਂ ਵੱਡਾ ਕੋਈ ਤੋਹਫ਼ਾ ਨਹੀਂ ਹੁੰਦਾ। ਉਹ ਇਸ ਨੂੰ ਸੋਹਣਾ, ਸੁਖਦਾਈ ਅਤੇ ਨਿੱਘਾ ਘਰ ਬਣਾ ਦੇਵੇਗੀ। ਸੋਹਣੀ, ਸੰਤੁਸ਼ਟ ਅਤੇ ਚੰਗੀ ਜ਼ਿੰਦਗੀ ਦਾ ਸੰਕਲਪ ਆਪਣੇ ਸੋਹਣੇ ਅਤੇ ਸੁਖਾਵੇਂ ਮਕਾਨ ਨਾਲ ਜੁੜਿਆ ਹੋਇਆ ਹੈ। ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।